ਇਹ ਸਰਕਾਰ ਭੁੱਲ ਗਈ ਸੀਗੀ ਕਿ ਉੱਪਰ ਇੱਕ ਰੱਬ ਹੈ। ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਤੇ ਕੋਰਟ, ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਅੱਜ ਸੱਚ ਦੀ ਜਿੱਤ ਹੋਈ ਹੈ।
ਦੋਨੋਂ ਗੱਲਾਂ ਡਿਸਮਿਸ ਹੋ ਗਈਆਂ।
ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਵੱਡੇ ਦਾਅਵੇ ਕਰ ਰਹੀ ਸੀ ਸਰਕਾਰ ਵੀ ਜੇਲ੍ਹ 'ਚ ਰਹਿਣਗੇ ਮਜੀਠੇ ਦਾ?
ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਮੇਰੇ ਪੰਜ ਸੌ ਚਾਲੀ ਕਰੋੜ ਵਾਪਸ ਕਰੋ। ਜਿਹੜੇ ਤੁਸੀਂ ਕਿਹਾ ਸੀ ਨਾ, ਅਸੀਂ ਸਾਡੇ ਪੰਜ ਸੌ ਚਾਲੀ ਕਰੋੜ ਨੇ, ਹਜ਼ਾਰ ਏਕੜ ਜ਼ਮੀਨ ਹੈ, ਉਹ ਹੁਣ ਦਿਖਾਓ ਸਾਨੂੰ, ਵਾਪਸ ਕਰੋ।
ਮੈਮ, ਬਾਬਾ ਢਿੱਲੋਂ ਜੀ ਦੀ ਕਿ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ, ਵੀ ਅੱਜ ਸੀਐਮ ਦੇ ਦੁਆਰਾ
ਡਿਸਮਿਸ ਹੋ ਗਈ, ਕਹਿੰਦੇ ਮੁੱਛਾਂ ਨੂੰ ਤਾਅ ਨਹੀਂ ਦੇਣਾ ਚਾਹੀਦਾ। ਉਹ ਹੈ ਉਹ
ਇਹ ਸ਼ੋਭਦਾ ਹੈ, ਸ਼ੋਭਦੀ ਹੈ ਗੱਲ? ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ? ਇਹ ਗੱਲ ਸ਼ੋਭਦੀ ਹੈ ਉਹਨਾਂ ਨੂੰ?
ਤੇ ਅੱਜ ਵੀ ਵਰਕਰਾਂ ਨੂੰ ਪਿੱਛੇ ਰੋਕਿਆ ਗਿਆ ਜੀ।
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
ਦੇਖੋ, ਕੱਲ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਸੀ ਉਹ ਦੇਰ ਸ਼ਾਮ ਛੇ ਵਜੇ ਅਪਲੋਡ ਹੋਇਆ, ਜਿਹਦੇ ਕਰਕੇ ਕੱਲ ਬੇਲ ਬੌਂਡਸ ਹੈ ਜਿਹੜੇ ਉਹ ਨਹੀਂ ਫਾਈਲ ਹੋ ਸਕੇ ਕਿਉਂਕਿ ਕੋਰਟ ਟਾਈਮ ਖਤਮ ਹੋ ਗਿਆ ਸੀ। ਅੱਜ ਹੁਣ ਸਵੇਰ ਦਸ ਵਜੇ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਐਪਲੀਕੇਸ਼ਨ ਹੁਣ ਲਾ ਰਹੇ ਹਾਂ। ਉਹ ਐਪਲੀਕੇਸ਼ਨ ਤੇ ਜੱਜ ਸਾਹਿਬ ਨੇ ਆਰਡਰ ਕਰਨੇ ਨੇ, ਕਿਉਂਕਿ ਜਿਹੜੀ ਵੀ ਬੇਲ ਚਾਹੇ ਹਾਈ ਕੋਰਟ ਤੋਂ ਹੋਵੇ ਚਾਹੇ ਸੁਪਰੀਮ ਕੋਰਟ ਤੋਂ ਹੋਵੇ, ਉਹਦੀਆਂ ਜਿਹੜੀਆਂ ਬੇਲ ਬੌਂਡਸ ਹੈ ਉਹ ਟ੍ਰਾਇਲ ਕੋਰਟ ਜਿੱਥੇ ਉਹ ਕੇਸ ਚੱਲਦਾ ਹੁੰਦਾ ਉੱਥੇ ਹੀ ਭਰਨਾ ਪੈਂਦਾ। ਸੋ ਜੱਜ ਸਾਹਿਬ ਇਹਦੇ ਤੇ ਆਰਡਰ ਕਰਨਗੇ ਕਿ ਕਿੰਨੇ ਦੇ ਬੇਲ ਬੌਂਡ ਫਰਨਿਸ਼ ਕਰਨੇ ਨੇ। ਉਹ ਤੋਂ ਬਾਅਦ ਬੇਲ ਬੌਂਡਸ ਫਰਨਿਸ਼ ਕਰਕੇ ਉਰੋਂ ਜਿਹੜਾ ਰਿਲੀਜ਼ ਵਾਰੰਟ ਹੈ ਉਹ ਨਾਭਾ ਜੇਲ੍ਹ ਜਾਊਗਾ। ਸੋ ਨਾਭਿਓਂ ਰਿਲੀਜ਼ ਹੋ ਜਾਣਗੇ। ਸੋ ਮੈਨੂੰ ਇਹ ਲੱਗਦਾ ਕਿ ਬਿਫੋਰ ਲੰਚ ਇਹ ਸਾਰਾ ਕੁਝ ਕੰਪਲੀਟ ਹੋ ਜਾਏਗਾ। ਦੇਖੋ, ਅੱਜ ਮੁੱਖ ਮੰਤਰੀ ਸਾਹਿਬ ਦਾ ਟਵੀਟ ਦੇਖ ਕੇ ਮੈਨੂੰ ਉਹ ਅਖਾਣ ਯਾਦ ਆ ਗਿਆ ਕਿ ਜਦੋਂ ਪਰਛਾਵਾਂ ਕੱਦ ਨਾਲੋਂ ਤੇ ਗੱਲਾਂ ਵਜੂਦ ਨਾਲੋਂ ਵੱਡੀਆਂ ਹੋ ਜਾਣ ਤਾਂ ਸਮਝੋ ਕੰਮ ਖਤਰੇ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਟਵੀਟ ਨੇ ਸਿੱਧਾ ਸੁਪਰੀਮ ਕੋਰਟ ਆਫ ਇੰਡੀਆ ਨੂੰ ਤੇ ਸੁਪਰੀਮ ਕੋਰਟ ਦੇ ਆਰਡਰ ਨੂੰ ਚੈਲੰਜ ਕੀਤਾ, ਜਿਹੜਾ ਕਿ ਕੰਟੈਂਪਟ ਆਫ ਕੋਰਟ ਹੈ। ਮਤਲਬ ਮੁੱਖ ਮੰਤਰੀ ਜੇ ਇਹ ਲਿਖਦੇ ਨੇ ਬਿਕਰਮ Majithia ਸਾਹਿਬ ਦੀ ਬੇਲ ਦੇ ਵਿੱਚ ਮਿਲੀ ਰਾਹਤ ਤੋਂ ਬਾਅਦ ਕਿ ਅਦਾਲਤਾਂ ਦਾ ਰੱਬ ਰਾਖਾ ਹੈ, ਇਹਦਾ ਮਤਲਬ ਮੁੱਖ ਮੰਤਰੀ ਸਾਹਿਬ ਜਿਹੜੇ ਸੰਵਿਧਾਨ ਦੀ ਸਹੁੰ ਚੱਕ ਕੇ ਤੁਸੀਂ ਮੁੱਖ ਮੰਤਰੀ ਬਣੇ ਹੋ, ਹੁਣ ਤੁਹਾਨੂੰ ਉਹ ਸੰਵਿਧਾਨ ਤੇ ਭਰੋਸਾ ਨਹੀਂ ਰਿਹਾ। ਹੁਣ ਤੁਹਾਨੂੰ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ ਤੇ ਭਰੋਸਾ ਨਹੀਂ ਰਿਹਾ। ਤੇ ਮੈਂ ਯਾਦ ਕਰਾ ਦਿਆਂ ਕਿ ਉਹੀ ਸੁਪਰੀਮ ਕੋਰਟ ਆਫ ਇੰਡੀਆ ਹੈ ਜਿਹਨੇ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਨੂੰ ਬੇਲ ਦਿੱਤੀ ਸੀ, ਉਦਣ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਜੀ ਸੱਚਾਈ ਦੀ ਜਿੱਤ ਹੋ ਗਈ ਜੀ, ਸੰਵਿਧਾਨ ਬਚ ਗਿਆ। ਤੇ ਅੱਜ ਉਹੀ ਸੁਪਰੀਮ ਕੋਰਟ ਆਫ ਇੰਡੀਆ ਨੇ ਪੰਜਾਬ ਸਰਕਾਰ ਦੀਆਂ ਵਧੀਕੀਆਂ, ਜਿਹੜੀਆਂ ਕਿ ਸਿਆਸੀ ਰੰਜਿਸ਼ ਤਹਿਤ ਸਿਆਸੀ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਜੇ ਸੁਪਰੀਮ ਕੋਰਟ ਆਫ ਇੰਡੀਆ ਨੇ ਉਹਦੇ ਤੇ ਟਿੱਪਣੀ ਕਰਤੀ।
ਅੱਜ ਭਗਵੰਤ ਮਾਨ ਸਾਹਿਬ ਨੇ ਐਕਸ ਤੇ ਪੋਸਟ ਪਾ ਕੇ ਕਿ ਮੁਲਾਕਾਤੀ ਜੱਜ ਬਣ ਗਏ, ਆਪਣੀ ਫਰਸਟ੍ਰੇਸ਼ਨ ਦਾ ਜਿਹੜਾ ਮੁਜ਼ਾਹਰਾ ਉਹ ਸਭ ਦੇ ਸਾਹਮਣੇ ਕਰ ਦਿੱਤਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਸਾਹਿਬ ਉਹ ਇੱਕ ਮੁਲਾਕਾਤੀ ਨਹੀਂ ਸੀ, ਉਹ ਇੱਕ ਪਰਿਵਾਰ ਦੇ ਜੀ ਸੀ। ਉਹ ਇੱਕ ਪਰਿਵਾਰ ਪਰਿਵਾਰ ਤੋਂ ਇਲਾਵਾ ਇੱਕ ਬਹੁਤ ਹੀ ਵੱਡੇ ਸੈਕਟ ਦੇ ਅਨੁਯਾਈ ਸੀ ਔਰ ਉਹਨਾਂ ਨੇ ਜੋ ਉਹਨਾਂ ਦੀ ਮਨੋਭਾਵਨਾ ਸੀ ਉਹ ਉਹਨਾਂ ਨੇ ਸਾਹਮਣੇ ਕਹਿਤੀ। ਉਹ ਜਦੋਂ ਵੀ ਇਸ ਤਰ੍ਹਾਂ ਦੀਆਂ ਕੋਈ ਗੱਲਾਂ ਹੁੰਦੀਆਂ ਹੈਗੀਆਂ ਤਾਂ ਪਿਛਲੇ ਟਾਈਮਾਂ ਦੇ ਵਿੱਚ ਜੇ ਜਗਤ ਗੁਰੂ ਸ਼ੰਕਰਾਚਾਰੀਆ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਸਮੇਂ-ਸਮੇਂ ਦੇ ਉੱਤੇ ਆਪਣੇ ਬਿਆਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੇ ਹੋਰ ਪਿੱਛੇ ਇਤਿਹਾਸ ਦੇ ਵਿੱਚ ਚਲੇ ਜਾਈਏ, ਜਿਸ ਇਤਿਹਾਸ ਦੇ ਨਾਲ ਅਸੀਂ ਸੰਬੰਧਿਤ ਹੈਗੇ, ਜਿਸ ਟਾਈਮ ਦੇ ਉੱਤੇ ਮੁਗਲਾਂ ਦਾ ਜ਼ੁਲਮ ਬੁਰੇ ਤਰੀਕੇ ਦੇ ਨਾਲ ਚੱਲ ਰਿਹਾ ਸੀ, ਉਸ ਟਾਈਮ ਦੇ ਉੱਤੇ ਵੀ ਗੁਰੂ ਨਾਨਕ ਦੇਵ ਸਾਹਿਬ ਨੇ ਜਿਹੜਾ ਹੈਗਾ ਰਾਜੇ ਸਿੰਘ ਮੁਕੱਦਮ ਕੁੱਤੇ ਸਿੱਧੀ ਚੋਟ ਕੀਤੀ ਸੀ। ਅੱਜ ਜਿਹੜੀ ਹੈਗੀ ਆ ਤੁਹਾਨੂੰ ਤਕਲੀਫ ਕਿਉਂ ਹੋ ਰਹੀ ਹੈਗੀ ਆ? ਮੈਂ ਤੁਹਾਨੂੰ ਇਹ ਗੱਲ ਜ਼ਰੂਰ ਪੁੱਛਣੀ ਚਾਹੁੰਦਾ ਹੈਗਾ ਕਿ ਤੁਹਾਡੇ ਆਪ ਦੇ ਜਿਹੜੇ ਫਾਈਨਾਂਸ ਮਿਨਿਸਟਰ ਸਾਹਿਬ ਹੈਗੇ ਸਰਦਾਰ ਹਰਪਾਲ ਸਿੰਘ ਚੀਮਾ, ਉਹਨਾਂ ਨੇ ਵਕੀਲ ਹੋਣ ਦੇ ਬਾਵਜੂਦ ਉਹਨਾਂ ਨੇ ਵੀ ਜੱਜਮੈਂਟ ਦਿੱਤੀ ਕਿ ਇਸ ਨੂੰ ਸਜ਼ਾ ਹੋਊਗੀ। ਮੈਂ ਇੱਕ ਗੱਲ ਉਹਨਾਂ ਨੂੰ ਵੀ ਕਹਿਣੀ ਚਾਹੁੰਦਾ ਕਿ ਹਰਪਾਲ ਚੀਮਾ ਸਾਹਿਬ, ਕਈ ਵਾਰ ਮਨ ਦੇ ਵਿੱਚ ਬਾਅਦ ਦੇ ਵਿੱਚ ਰਹਿ ਜਾਂਦੀਆਂ ਗੱਲਾਂ ਔਰ ਇਹ ਗੱਲ ਸੋਚਣੀ ਸ਼ੁਰੂ ਕਰ ਦਿੰਦੇ ਆ ਕਿ ਜੇ ਮੈਂ ਹੁੰਦਾ ਤਾਂ ਆਹ ਕਰ ਦਿੰਦਾ। ਮੈਂ ਕਹਿੰਦਾ ਕਿ ਸਪੈਸ਼ਲ ਪ੍ਰੋਸੀਕਿਊਟਰ ਦੇ ਤੌਰ ਤੇ ਉਹ ਵੀ ਇਸ ਕੇਸ ਦੇ ਵਿੱਚ, ਮੁਕੱਦਮੇ ਦੇ ਵਿੱਚ ਜ਼ਰੂਰ ਆਪਣੀ ਹਾਜ਼ਰੀ ਲਾਉਣ ਤਾਂ ਕਿ ਪਤਾ ਲੱਗ ਜਾਵੇ। ਔਰ ਦੂਜੀ ਗੱਲ ਇਹ ਹੈਗੀ ਆ ਕਿ ਇਸ ਗੱਲ ਦੇ ਉੱਤੇ ਫੈਸਲਾ ਉਹਨਾਂ ਨੇ ਦਿੱਤਾ ਹੈਗਾ ਕਿ ਉਹਨਾਂ ਨੂੰ ਸਜ਼ਾ ਹੋਊਗੀ। ਸਜ਼ਾ ਕੀ ਹੋਊਗੀ ਇਹ ਅਦਾਲਤਾਂ ਨੇ ਦੇਖਣਾ ਹੈਗਾ। ਅੱਜ ਇੱਕੋ ਇੱਕ ਗੱਲ ਹੈਗੀ ਆ ਕਿ ਜਿਹੜਾ ਜੁਡੀਸ਼ੀਅਲ ਸਿਸਟਮ ਹੈਗਾ ਇੱਕ ਉਹ ਬਚਿਆ ਵਾ, ਨਿਆਂਪਾਲਿਕਾ ਬਚੀ ਵੀ ਹੈ। ਤੁਸੀਂ ਕੋਈ ਕਸਰ ਨਹੀਂ ਛੱਡੀ। ਤੁਸੀਂ ਜੁਡੀਸ਼ਰੀ ਦੇ ਜਿਹੜੇ ਪਿੱਲਰ ਸੀ ਉਹਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਚੈਨਲਾਂ ਦੇ ਉੱਤੇ ਬੈਠ ਕੇ ਮੀਡੀਆ ਟ੍ਰਾਇਲ ਕਰਦੇ ਰਹੇ ਆ, ਜਿਸ ਤਰੀਕੇ ਦੇ ਨਾਲ ਤੁਸੀਂ ਇਨਵੈਸਟੀਗੇਟਰ ਆਫੀਸਰ ਬਣ ਕੇ ਇਨਵੈਸਟੀਗੇਟਰ ਦੀ ਭੂਮਿਕਾ ਦੇ ਵਿੱਚ ਜਿਹੜੀ ਹੈਗੀ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਹੈਗੇ ਆ, ਉਹ ਸਾਰੀਆਂ ਲੋਕਾਂ ਦੇ ਸਾਹਮਣੇ ਹੈਗੀਆਂ। ਅੱਜ ਤੁਸੀਂ ਜਿਹੜੇ ਹੈਗੇ ਆ ਬੰਬੇ ਨੂੰ ਚਲੇ ਗਏ, ਅੱਜ ਤੁਹਾਨੂੰ ਇੱਥੇ ਰਹਿਣਾ ਚਾਹੀਦਾ ਸੀ। ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ, ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਜੋ ਪਿਆਰ ਹੈਗਾ ਉਹ ਜਿਹੜਾ ਝਲਕਦਾ ਤੁਹਾਨੂੰ ਪੰਜਾਬ ਦੇ ਵਿੱਚ ਦਿਖ ਜਾਂਦਾ। ਔਰ ਦੂਜੀ ਗੱਲ, ਅੱਜ ਤੁਸੀਂ ਉਹ ਸ਼ਬਦ ਜ਼ਰੂਰ ਯਾਦ ਕਰੋ ਕਿ ਤੁਸੀਂ ਕਿੱਥੇ ਵਰਤਿਆ ਸੀ, ਸਤਿਆਮੇਵ ਜਯਤੇ। ਅੱਜ ਉਹ ਸ਼ਬਦ ਬੋਲਣ ਵੇਲੇ ਕਿਉਂ ਅੱਜ ਅਦਾਲਤ ਦੀ ਭੂਮਿਕਾ ਦੇ ਉੱਤੇ ਤੁਹਾਡੀ ਉਂਗਲੀ ਉੱਠਣੀ ਸ਼ੁਰੂ ਹੋ ਗਈ? ਕਿਉਂ ਧਰਮ ਦੇ ਉੱਤੇ ਤੁਹਾਡੀ ਉਂਗਲੀ ਉੱਠਣੀ ਸ਼ੁਰੂ ਹੋ ਗਈ? ਤੁਸੀਂ ਜ਼ਰੂਰ ਸੋਚਿਓ, ਅੱਜ ਤੁਹਾਨੂੰ ਪੰਜਾਬ ਦੇ ਵਿੱਚ ਰਹਿਣਾ ਚਾਹੀਦਾ ਸੀ। ਅੱਜ ਤੱਕ ਪੰਜਾਬ ਦੇ ਵਿੱਚ ਕੀਤਾ ਤੁਸੀਂ ਹੁਣ ਤੱਕ ਕੁਝ ਨਹੀਂ ਹੈਗਾ। ਕੀਤਾ ਕੀ ਹੈ ਤੁਸੀਂ? ਸਿਰਫ ਔਰ ਸਿਰਫ ਪੋਲੀਟੀਕਲ ਵੈਂਡੇਟਾ ਕਰਿਆ ਹੈਗਾ। ਔਰ ਜੋ ਆ ਪੋਲੀਟੀਕਲ ਵੈਂਡੇਟੇ ਦਾ ਜਿਹੜਾ ਜਵਾਬ ਹੈ ਉਹ ਨਿਆਂਪਾਲਿਕਾ ਨੇ ਤੁਹਾਡੇ ਸਾਹਮਣੇ ਜਿਹੜਾ ਹੈਗਾ ਨਿਖੇੜ ਕੇ ਰੱਖਤਾ। Thank you.